ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਅਸੀਂ ਗੱਲ ਕਰਦੇ ਹਾਂ ਉਸ ਬਾਲੀਵੁੱਡ ਦੇ ਮਸ਼ਹੂਰ ਅਦਾਕਾਰ ਦੀ, ਜਿਸ ਨੂੰ ਪੂਰੀ ਦੁਨੀਆ ਬਹੁਤ ਹੀ ਚੰਗੀ ਤਰ੍ਹਾਂ ਜਾਣਦੀ ਹੈ। ਅਸੀਂ ਗੱਲ ਕਰਦੇ ਹਾਂ Dharminder deol ਦੀ, ਤੇ ਜਿਹੜੇ ਇਸ ਸਮੇਂ ਹਮੇਸ਼ਾ ਹਮੇਸ਼ਾ ਲਈ ਇਸ ਦੁਨੀਆ ਦੇ ਵਿੱਚੋਂ ਦੁਨੀਆ ਦੇ ਲੋਕਾਂ ਨੂੰ, ਆਪਣੇ ਚਾਹਣ ਵਾਲੇ ਲੋਕਾਂ ਨੂੰ ਅਲਵਿਦਾ ਕਹਿ ਕੇ ਹਮੇਸ਼ਾ ਲਈ ਚਲੇ ਗਏ ਹਨ ਤੇ 89 ਸਾਲ ਦੀ ਉਮਰ ਦੇ ਵਿੱਚ ਉਹਨਾਂ ਦਾ ਦੇਹਾਂਤ ਹੋ ਗਿਆ, ਜਿਨ੍ਹਾਂ ਦੇ ਬਾਰੇ 11 ਅਕਤੂਬਰ ਨੂੰ ਤੁਸੀਂ ਝੂਠੀਆਂ ਖਬਰਾਂ ਵੀ ਸੁਣੀਆਂ ਹੋਣਗੀਆਂ ਕਿ ਉਹਨਾਂ ਦੀ ਮੌਤ ਹੋ ਚੁੱਕੀ ਹੈ, ਪਰ ਉਸ ਸਮੇਂ ਉਹਨਾਂ ਦੀ ਮੌਤ ਨਹੀਂ ਹੋਈ ਸੀ, ਜਿਸ ਕਰਕੇ ਪਰਿਵਾਰ ਨੂੰ ਲੋਕਾਂ ਦੇ ਨਾਲ ਬਹੁਤ ਜ਼ਿਆਦਾ ਪਹਿਲੀ ਵਾਰ ਨਾਰਾਜ਼ਗੀ ਜਤਾਣੀ ਪਈ ਸੀ। ਪਰ ਦੋਸਤੋ, ਬੀਤੀ ਕੱਲ੍ਹ ਉਹਨਾਂ ਦੀ ਸੱਚੀ ਮੌਤ ਹੋ ਚੁੱਕੀ ਹੈ, ਜਿਸ ਦੇ ਕਾਰਨ ਪਰਿਵਾਰ ਇਸ ਸਮੇਂ ਦੁੱਖ ਦਾ ਸਮਾਂ ਬਤੀਤ ਕਰ ਰਿਹਾ ਹੈ। ਪਰ ਦੋਸਤੋ, ਧਰਮਿੰਦਰ ਦੇ ਨਾਲ ਜ਼ਿੰਦਗੀ ਦੇ ਵਿੱਚ ਕੀ ਕੀ ਕੁਝ ਹੋਇਆ, ਮੌਤ ਤੋਂ ਪਹਿਲਾਂ ਉਸ ਦੇ ਨਾਲ ਕੀ ਕੀ ਕੁਝ ਹੁੰਦਾ ਰਿਹਾ, ਇਸ ਬਾਰੇ ਮੈਂ ਤੁਹਾਨੂੰ ਦੱਸਦਾ ਕਿ ਉਹਨਾਂ ਦੀ ਸਿਹਤ ਬਹੁਤ ਹੀ ਜ਼ਿਆਦਾ ਕੁਝ ਸਮੇਂ ਪਹਿਲਾਂ ਖਰਾਬ ਚੱਲ ਰਹੀ ਸੀ ਤੇ ਉਹਨਾਂ ਦੀ ਸਿਹਤ ਦੇ ਵਿੱਚ ਕੁਝ ਸੁਧਾਰ ਆਉਂਦਾ ਹੈ, ਜਿਸ ਤੋਂ ਬਾਅਦ ਉਹਨਾਂ ਨੂੰ 11 ਨਵੰਬਰ ਨੂੰ ਹਸਪੀਟਲ ਤੋਂ ਘਰ ਵਿੱਚ ਭੇਜਿਆ ਜਾਂਦਾ ਹੈ ਤੇ ਘਰ ਦੇ ਵਿੱਚ ਉਹਨਾਂ ਦੀ ਸਿਹਤ ਦੇ ਵਿੱਚ ਲਗਾਤਾਰ ਵਿਗਾੜ ਚੱਲਦਾ ਹੈ, ਜਿਸ ਤੋਂ ਬਾਅਦ ਡਾਕਟਰਾਂ ਨੂੰ ਲੱਗਦਾ ਹੈ ਕਿ ਕੁਝ ਸਮਾਂ ਧਰਮਿੰਦਰ ਇਸ ਦੁਨੀਆ ਤੇ ਹੋਰ ਰਹਿਣਗੇ। ਇਸ ਕਰਕੇ ਉਹ ਲੋਕਾਂ ਦੇ ਵਿੱਚ ਇਸ ਗੱਲ ਨੂੰ ਫੈਲਾਉਂਦੇ ਤਾਂ ਨਹੀਂ, ਪਰ ਪਰਿਵਾਰ ਨੂੰ ਦੱਸ ਦਿੰਦੇ ਹਨ ਕਿ ਭਾਈ ਤੁਸੀਂ ਆਪਣੇ ਘਰ ਦੇ ਵਿੱਚ ਲਿਜਾ ਕੇ ਆਪਣੇ ਇਸ ਮੈਂਬਰ ਦੀ ਸੇਵਾ ਕਰ ਲਵੋ, ਇਹ ਜ਼ਿਆਦਾ ਤੋਂ ਜ਼ਿਆਦਾ ਇੱਕ ਮਹੀਨਾ ਇਸ ਦੁਨੀਆ ਤੇ ਹੋਰ ਰਹਿ ਸਕਦੇ ਹਨ। ਦੋਸਤੋ, ਉਹ ਗੱਲ ਬਿਲਕੁਲ ਸੱਚ ਹੋ ਚੁੱਕੀ ਹੈ ਤੇ 24 ਨਵੰਬਰ ਨੂੰ ਉਹ ਇਸ ਦੁਨੀਆ ਦੇ ਵਿੱਚੋਂ ਹਮੇਸ਼ਾ ਲਈ ਅਲਵਿਦਾ ਕਹਿ ਕੇ ਚਲੇ ਗਏ ਹਨ। ਇਸ ਲਈ ਦੋਸਤੋ, ਕਹਿੰਦੇ ਹਨ ਕਿ ਜਿਹੜੇ ਡਾਕਟਰ ਹੁੰਦੇ ਹਨ ਉਹ ਰੱਬ ਦਾ ਰੂਪ ਹੁੰਦੇ ਹਨ। ਉਹਨਾਂ ਨੇ ਇੱਕ ਮਹੀਨੇ ਦਾ ਸਮਾਂ ਦਿੱਤਾ ਸੀ ਤੇ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਨੂੰ 15 ਦਿਨ ਵੀ ਹੋਰ ਗੁਜ਼ਾਰਨੇ ਇਸ ਦੁਨੀਆ ਦੇ ਉੱਤੇ, ਇਸ ਧਰਤੀ ਦੇ ਉੱਤੇ ਨਹੀਂ ਮਿਲੇ, ਜਿਸ ਕਰਕੇ ਬਹੁਤ ਹੀ ਵੱਡੇ ਅਦਾਕਾਰ ਬਾਲੀਵੁੱਡ ਦੇ ਧਰਮਿੰਦਰ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਪਰ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਿੰਨੀ ਜ਼ਿਆਦਾ ਮਿਹਨਤ ਕੀਤੀ। 1965 ਦੇ ਵਿੱਚ ਉਹਨਾਂ ਦੀ ਪਹਿਲੀ ਮੁਲਾਕਾਤ hema malini ਦੇ ਨਾਲ ਹੋਈ, ਜਦੋਂ ਉਹਨਾਂ ਦੀ ਫਿਲਮ ਆਈ ਸੀ, ਉਸ ਦੇ ਵਿੱਚ ਸ਼ੂਟਿੰਗ ਕਰਨ ਦੇ ਲਈ ਉਹ ਇਕੱਠੇ ਹੋਏ ਸੀ। ਤਾਂ 1970 ਦੇ ਵਿੱਚ ਦੂਜੀ ਸ਼ੂਟਿੰਗ ਦੇ ਦੌਰਾਨ ਇਕੱਠੇ ਹੋਏ। ਤਾਂ ਦੋਸਤੋ, 1980 ਦੇ ਵਿੱਚ ਜਾ ਕੇ ਉਹਨਾਂ ਦਾ ਵਿਆਹ ਹੋ ਜਾਂਦਾ ਹੈ ਤੇ ਜਿਸ ਤੋਂ ਬਾਅਦ ਉਹ ਹੁਣ ਤੱਕ ਇਕੱਠੇ ਰਹਿੰਦੇ ਹਨ। ਤੇ ਜਿਹੜਾ ਧਰਮਿੰਦਰ ਹੈ, ਉਸਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਦੁੱਖ ਦੇਖੇ, ਬਹੁਤ ਸਾਰੀ ਗਰੀਬੀ ਦੇਖੀ।
ਗਰੀਬੀ ਨੂੰ ਦੇਖ ਕੇ ਉਹ ਇੰਨੇ ਜ਼ਿਆਦਾ ਵੱਡੇ ਅਦਾਕਾਰ ਬਣੇ ਕਿ ਉਹਨਾਂ ਦੀ ਅਮੀਰੀ ਦਾ ਅੰਦਾਜ਼ਾ ਲਾਉਣਾ ਵੀ ਔਖਾ ਹੁੰਦਾ ਹੈ। ਪਰ ਜਦੋਂ ਉਹਨਾਂ ਨੇ ਗਰੀਬੀ ਬਤੀਤ ਕੀਤੀ, ਸਭ ਤੋਂ ਪਹਿਲਾਂ ਉਹਨਾਂ ਨੇ ਚਾਹ ਵੇਚਣੀ ਸ਼ੁਰੂ ਕੀਤੀ। ਜਦੋਂ ਚਾਹ ਦਾ ਕੰਮ ਵੀ ਉਹਨਾਂ ਦਾ 10-12 ਸਾਲ ਕਰਨ ਤੋਂ ਬਾਅਦ ਸੈੱਟ ਨਹੀਂ ਆਇਆ, ਤਾਂ ਉਹਨਾਂ ਨੇ ਇੱਕ ਹੋਟਲ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ। ਤਾਂ ਹੋਟਲ ਦੇ ਵਿੱਚ ਇੱਕ ਮੁੰਡਾ ਆਉਂਦਾ ਹੈ ਜੋ ਕਹਿੰਦਾ ਹੈ, ਮੈਨੂੰ ਇੱਕ ਸ਼ੂਟਰ ਦੀ ਲੋੜ ਹੈ। ਤਾਂ ਉਹ ਧਰਮਿੰਦਰ ਨੂੰ ਆਪਣੇ ਨਾਲ ਲੈ ਜਾਣਾ ਚਾਹੁੰਦਾ ਹੈ ਤੇ ਧਰਮਿੰਦਰ ਚਲੇ ਜਾਂਦੇ ਹਨ। ਜਦੋਂ ਉਹ ਧਰਮਿੰਦਰ ਦੀ ਪੇਸ਼ਕਾਰੀ ਦੇਖਦੇ ਹਨ ਤਾਂ ਉਹਨਾਂ ਨੂੰ ਦੇਖ ਕੇ ਉਹ ਖੁਸ਼ ਹੋ ਕੇ ਕਈ ਡਾਲਰ ਉਹਨਾਂ ਨੂੰ ਪੇਮੈਂਟ ਦਿੰਦੇ ਹਨ, ਜਿਸ ਤੋਂ ਬਾਅਦ ਧਰਮਿੰਦਰ ਇਹ ਹਿੰਦੀ ਫਿਲਮਾਂ ਦਾ ਅਦਾਕਾਰ ਬਣਦਾ ਹੈ ਤੇ ਸਾਡੇ ਦੇਸ਼ ਦਾ ਨਾਮ ਵੀ ਰੋਸ਼ਨ ਕਰਦਾ ਹੈ। ਸਾਡੇ ਦੇਸ਼ ਦੇ ਵਿੱਚ ਉਹਨਾਂ ਨੇ ਬਹੁਤ ਸਾਰੀਆਂ ਅਜਿਹੀਆਂ ਸਿੱਖਿਆਵਾਂ ਦਿੱਤੀਆਂ ਜਿਨ੍ਹਾਂ ਦੇ ਨਾਲ ਕੁਝ ਸਾਨੂੰ ਸਿੱਖਣ ਨੂੰ ਮਿਲਦਾ ਹੈ। ਪਰ ਦੋਸਤੋ, ਇਹ ਸਮਾਂ ਸਭ ਦੇ ਉੱਤੇ ਆ ਜਾਂਦਾ ਹੈ ਕਿ ਜਿਸ ਨੇ ਜਨਮ ਲਿਆ ਹੈ ਉਸਨੇ ਇੱਕ ਦਿਨ ਜ਼ਰੂਰ ਜਾਣਾ ਹੈ। ਤੇ ਦੋਸਤੋ, ਦੁੱਖ ਦਾ ਸਮਾਂ ਹੈ, ਸਾਡਾ ਫਰਜ਼ ਬਣਦਾ ਹੈ ਅਫਵਾਹਾਂ ਨਾ ਫੈਲਾਈਏ, ਪਰਿਵਾਰ ਦੇ ਨਾਲ ਖੜੀਏ। ਤੇ ਦੋਸਤੋ, ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ।